ਉਦੋਂ ਤੋਂ ਲੈ ਕੇ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ, ਇਹ ਜਾਰੀ ਰਹਿਣੇ ਨੇ। ਔਰ ਇਹ ਕੋਈ ਇੱਕ ਦਿਨ ਦਾ ਕੋਈ ਟਾਸਕ ਨਹੀਂ ਹੁੰਦਾ, ਇਹ ਬੇਸਿਕਲੀ ਇੱਕ ਲਾਈਨ ਹੁੰਦੀ ਹੈ ਟਾਸਕ ਦੀ, ਇੱਕ ਜਿਵੇਂ ਚੇਨ ਹੁੰਦੀ ਹੈ ਤਰੱਕੀ ਦੀ ਚੇਨ। ਸੋ ਚੇਨ ਦੇ ਵਿੱਚ ਇੱਕ ਇੱਕ ਕੜੀ ਜੁੜਦੀ ਜਾਵੇ ਤਾਂ ਇਹਦੇ 'ਚ ਡਿਵੈਲਪਮੈਂਟ ਦੇ ਕਾਰਜ ਨੇ ਜਿਹੜੇ ਉਹ ਕੰਟੀਨਿਊਸ ਚੱਲਦੇ ਰਹਿੰਦੇ ਨੇ। ਸੋ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਹਿਸਾਬ ਨਾਲ ਜਿਵੇਂ ਜਿਵੇਂ ਉਹਨਾਂ ਦੇ ਨਿਰਦੇਸ਼ ਹੋਣਗੇ ਔਰ ਜਿਵੇਂ ਜਿਵੇਂ ਪੰਜਾਬ ਦੀ ਜਿਹੜੀ ਰਿਕੁਆਇਰਮੈਂਟ ਨੂੰ ਦੇਖਦੇ ਹੋਏ, ਵੱਖ-ਵੱਖ ਪਿੰਡਾਂ ਦੀ ਰਿਕੁਆਇਰਮੈਂਟਸ ਨੂੰ ਦੇਖਦੇ ਹੋਏ, ਵੱਖ-ਵੱਖ ਏਰੀਆ ਦੀ ਰਿਕੁਆਇਰਮੈਂਟਸ ਨੂੰ ਦੇਖਦੇ ਹੋਏ, ਜਾਣੀ ਕਿ ਜੋ ਵੀ ਬੈਸਟ ਹੋਇਆ ਅਸੀਂ ਉਹ ਆਪਣੇ ਵੱਲੋਂ ਡਿਲੀਵਰ ਕਰਾਂਗੇ।
ਸਰ, ਪੰਚਾਇਤੀ ਚੋਣਾਂ ਆਉਣ ਵਾਲੀਆਂ ਨੇ ਤੇ ਪੰਚਾਇਤ ਚੋਣਾਂ ਨੂੰ ਲੈ ਕੇ
ਸੋਹਣ ਸਾਹਿਬ, ਤੁਹਾਨੂੰ ਪੰਚਾਇਤ ਮੰਤਰੀ ਬਣਾ ਦਿੱਤਾ ਗਿਆ। ਪੰਚਾਇਤ ਮੰਤਰੀ ਬਣਦੇ ਸਾਰ ਤੁਹਾਡੇ ਹੁਣ ਇਲੈਕਸ਼ਨ ਵੀ ਅੱਗੇ ਆ ਰਹੇ ਨੇ, ਤੁਸੀਂ ਕਿਵੇਂ ਦੇਖਦੇ ਹੋ? ਪਹਿਲਾਂ ਤਾਂ ਡਿਪਾਰਟਮੈਂਟ ਬੜਾ ਅਹਿਮ ਹੈ, ਤੀਜੀ ਵਾਰ ਦਿੱਤਾ ਗਿਆ।
ਪੰਚਾਇਤ
ਦੇਖੋ, ਆਗਾਮੀ ਚੋਣਾਂ ਪੰਚਾਇਤੀ ਰਾਜ ਦੀਆਂ ਬਿਲਕੁਲ ਔਨ ਟੋਜ਼ ਨੇ, ਤੁਹਾਨੂੰ ਪਤਾ ਹੈ। ਤੇ ਮੈਂ ਇਹਦੇ 'ਚ ਇੱਕ ਗੱਲ ਤੁਹਾਨੂੰ ਉਰੇ ਜ਼ਰੂਰ ਕਹਿਣੀ ਚਾਹੂੰਗਾ ਕਿ ਜਿਹੜੀ ਪੰਚਾਇਤ ਦੀਆਂ ਚੋਣਾਂ ਹੋਣਗੀਆਂ ਉਹ ਬੜੀ ਟਰਾਂਸਪੇਰੈਂਸੀ ਦੇ ਨਾਲ, ਪਾਰਦਰਸ਼ਤਾ ਦੇ ਤਰੀਕੇ ਨਾਲ ਹੋਣਗੀਆਂ ਔਰ ਪੰਜਾਬ ਦੇ ਜਿਹੜੇ ਅਹਿਮ ਮੁੱਦੇ ਨੇ ਉਹ ਅਹਿਮ ਮੁੱਦਿਆਂ ਨੂੰ, ਖਾਸ ਕਰਕੇ ਪੰਚਾਇਤੀ ਰਾਜ ਦੇ ਨਾਲ ਰਿਲੇਟਡ ਮੁੱਦਿਆਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਰੀਆਂ ਇਲੈਕਸ਼ਨਾਂ ਨੂੰ ਜਾਣੀ ਕਿ ਕੰਟੈਸਟ ਕੀਤਾ ਜਾਊਗਾ। ਔਰ ਮੈਂ ਤੁਹਾਡੇ ਮਾਧਿਅਮ ਦੇ ਨਾਲ, ਤੁਸੀਂ ਅੱਜ ਐਡੀ ਵੱਡੀ ਤਾਦਾਦ ਦੇ ਵਿੱਚ ਮੀਡੀਆ ਇਕੱਠੇ ਹੋਏ ਹੋ, ਮੈਂ ਤਹਿ ਦਿਲ ਤੋਂ ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਵੀ ਧੰਨਵਾਦ ਕਰਦਾ ਕਿ ਸਾਡੀ ਇਹ ਗੱਲ ਤੁਸੀਂ ਵੀ ਪਿੰਡਾਂ ਤੱਕ ਪਹੁੰਚਾਇਓ, ਪੰਜਾਬ ਦੇ ਹਰ ਪਿੰਡਾਂ ਤੱਕ ਪਹੁੰਚਾਇਓ ਕਿ ਜਿਹੜੇ ਇਸ ਵਾਰ ਆਪਾਂ ਸਰਪੰਚੀ ਦੀਆਂ ਚੋਣਾਂ ਹੋਣੀਆਂ, ਆਪਾਂ ਜਿਹੜੇ ਆਪਣੇ ਪਿੰਡਾਂ ਨੂੰ ਪਿਆਰ ਕਰਦੇ ਹੋ, ਜਿਨ੍ਹਾਂ ਕੋਲ ਸਭ ਤੋਂ ਵੱਡੀ ਗੱਲ ਹੈ ਪਿੰਡਾਂ ਦੀ ਡਿਵੈਲਪਮੈਂਟ ਲਈ ਸਮਾਂ ਹੋਵੇ, ਉਹ ਆਪਣੇ ਏਰੀਏ ਦੇ ਨੁਮਾਇੰਦਿਆਂ ਨੂੰ ਜਾ ਕੇ ਡਿਵੈਲਪਮੈਂਟ ਦੇ ਲਈ ਮਿਲ ਸਕਣ, ਸਮਾਂ ਕੱਢ ਸਕਣ। ਆਪਾਂ ਉਹੀ ਜੇ ਨੁਮਾਇੰਦੇ ਚੁਣ ਕੇ ਆਪਣੀ ਸਰਪੰਚੀ ਦੀ ਤੌਰ ਤੇ ਲੈ ਕੇ ਆਈਏ ਤਾਂ ਜਾਣੀ ਕਿ ਜਿਹੜਾ ਪੰਜਾਬ ਦੇ ਪਿੰਡਾਂ ਦਾ ਜਿਹੜਾ ਹੋਰ ਵਿਕਾਸ ਹੈ ਉਹ ਬਹੁਤ ਵਧੀਆ ਤਰੀਕੇ ਨਾਲ ਹੋ ਸਕਦਾ ਹੈ।
ਸਰ, ਇੰਡਸਟਰੀ ਤੇ ਕਮਰਸ ਵੀ ਤੁਹਾਡੇ ਕੋਲ ਆਈਆਂ ਨੇ, ਆਉਣ ਵਾਲੇ ਦਿਨਾਂ ਦੇ ਵਿਚਕਾਰ ਇੰਡਸਟਰੀ ਐਂਡ ਕਮਰਸ ਦੇ ਲਈ ਕਿਵੇਂ ਆਪਾਂ ਪੰਜਾਬ ਦੇ ਵਿਚਕਾਰ ਤੁਸੀਂ ਹੋਰ ਕੰਮ ਕਰੋਗੇ?
ਮੈਂ ਇੰਡਸਟਰੀ ਮੈਂ ਖੁਦ ਇੰਡਸਟਰੀਲਿਸਟ ਹਾਂ, ਇੱਕ ਇੰਡਸਟਰੀ ਨਾਲ ਜੁੜਿਆ ਹੋਇਆ। ਸੋ ਇੰਡਸਟਰੀ ਇੰਡਸਟਰੀਅਲ ਪਰਿਵਾਰ ਦੇ ਨਾਲ ਜੁੜਿਆ ਹੋਣ ਕਰਕੇ ਮੈਂ ਇੰਡਸਟਰੀ ਦੀ ਸਮੱਸਿਆਵਾਂ ਨੂੰ ਬਹੁਤ ਬਰੀਕੀ ਨਾਲ ਜਾਣਦਾ ਔਰ ਇੰਡਸਟਰੀਲਿਸਟ ਦੀ ਤਕਲੀਫ ਨੂੰ ਵੀ ਬਹੁਤ ਚੰਗੀ ਤਰ੍ਹਾਂ ਨਾਲ ਜਾਣਦਾ। ਸੋ ਜਿੱਥੇ ਜਿੱਥੇ ਕਿਤੇ ਇੰਡਸਟਰੀਲਿਸਟ ਨੂੰ ਕੋਈ ਦਿੱਕਤ ਆਊਗੀ, ਇੰਡਸਟਰੀ ਨੂੰ ਦਿੱਕਤ ਆਊਗੀ, ਔਰ ਮੈਂ ਹੰਡਰਡ ਪਰਸੈਂਟ ਪ੍ਰੋਮਿਸ ਕਰਦਾ ਕਿ ਸਾਡੇ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅਸੀਂ ਇੰਡਸਟਰੀ ਲਈ ਜਿੱਥੇ ਮਤਲਬ ਕਿ ਇੱਕ ਐਟਮੋਸਫੀਅਰ ਹੈ ਜਿਹੜਾ ਗੁੱਡ ਲੈ ਕੇ ਆਵਾਂਗੇ ਤੇ ਨਾਲ ਇੰਡਸਟਰੀ ਸਾਡੀ ਹੋਰ ਪ੍ਰਫੁੱਲਤ ਹੋਵੇ, ਅਸੀਂ ਨਵੇਂ ਪ੍ਰੋਜੈਕਟਸ ਲੈ ਕੇ ਆਵਾਂਗੇ।
ਤਾਂ ਤਰਨਪ੍ਰੀਤ ਸਿੰਘ ਸੋਂਡ ਜਿਹੜੇ ਕਿ ਨਵੇਂ ਨਵੇਂ ਮੰਤਰੀ ਬਣ ਚੁੱਕੇ ਨੇ, ਨਵੇਂ ਨਵੇਂ ਮੰਤਰੀ ਬਣੇ ਨੇ ਤਰਨਪ੍ਰੀਤ ਸਿੰਘ ਸੋਂਡ ਜਿਹੜੇ ਸੀਗੇ, ਜਿਹੜਾ ਪੰਚਾਇਤ ਡਿਪਾਰਟਮੈਂਟ ਜਿਨ੍ਹਾਂ ਨੂੰ ਮਿਲਿਆ ਹੋਇਆ।
ਮੰਤਰੀ ਸਰਦਾਰ ਭਗਵੰਤ
ਜੀ ਜੀ ਰਵਿੰਦਰ।
ਤਾਂ ਤਸਵੀਰਾਂ ਲਗਾਤਾਰ ਅਸੀਂ ਦਿਖਾ ਰਹੇ ਹਾਂ। ਹਾਲਾਂਕਿ ਬਾਕੀ ਜਿਹੜੇ ਮੰਤਰੀ ਹੈਗੇ ਆ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਡਾਕਟਰ ਰਵਜੋਤ ਸਿੰਘ, ਜਿਹੜੇ ਕਿ ਨਵੇਂ-ਨਵੇਂ ਮਿਨਿਸਟਰ ਬਣੇ ਨੇ, ਲੋਕਲ ਗਵਰਨਮੈਂਟ ਉਹਨਾਂ ਨੂੰ ਦਿੱਤਾ ਗਿਆ, ਕਾਫੀ ਅਹਿਮ ਮਹਿਕਮਾ ਉਹਨਾਂ ਨੂੰ ਦਿੱਤਾ ਗਿਆ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰਕਾਰ ਉਹ ਕੀ ਕਹਿੰਦੇ, ਕਿਉਂਕਿ ਇਹ ਲੰਬੀ ਲਾਈਨ, ਜਿਹੜੀ ਲੰਬੀ ਇਹ ਲਾਈਨ ਲੱਗੀ ਹੋਈ ਹੈ ਗੱਡੀਆਂ ਦੀ, ਕੁਝ ਵਧਾਈ ਦੇਣ ਵਾਲਿਆਂ ਲੋਕਾਂ ਦਾ ਇਹ ਲੰਬਾ ਤਾਂਤਾ। ਡਾਕਟਰ ਰਵਜੋਤ ਸਿੰਘ ਲੋਕਲ ਗਵਰਨਮੈਂਟ ਜਿਨ੍ਹਾਂ ਕੋਲ ਹੈਗਾ, ਡਾਕਟਰ ਬਲਬੀਰ ਸਿੰਘ ਹੈਗੇ ਆ ਜਿਹੜੇ, ਉਹ ਵੀ ਮੀਡੀਆ ਦੇ ਨਾਲ ਗੱਲਬਾਤ ਕਰ ਰਹੇ ਨੇ, ਉਹਨਾਂ ਨਾਲ ਵੀ ਕਰਾਂਗੇ ਗੱਲਬਾਤ।
ਜੀ ਜੀ ਰਵਿੰਦਰ, ਬਿਲਕੁਲ ਬਿਲਕੁਲ, ਇਹ ਲਾਈਵ ਤਸਵੀਰਾਂ ਇਸ ਵੇਲੇ ਆਪਣੇ ਦਰਸ਼ਕਾਂ ਤੱਕ ਅਸੀਂ ਪਹੁੰਚਾ ਰਹੇ ਹਾਂ। ਚੰਡੀਗੜ੍ਹ ਰਾਜ ਭਵਨ ਤੋਂ ਬਾਹਰ ਨਿਕਲਦੀਆਂ ਗੱਡੀਆਂ ਦਾ ਕਾਫਲਾ ਇਸ ਵੇਲੇ ਵੇਖਿਆ ਜਾ ਸਕਦਾ ਹੈ। ਤਰੁਣਪ੍ਰੀਤ ਸੌਂਦ ਹੁਣ ਤੋਂ ਕੁਝ ਦੇਰ ਪਹਿਲਾਂ ਬੋਲਦੇ ਵਿਖਾਈ ਦਿੱਤੇ, ਮੀਡੀਆ ਦੇ ਨਾਲ ਰੂਬਰੂ ਹੋਏ। ਉਹਨਾਂ ਨੇ ਕਿਹਾ ਕਿ ਪੰਚਾਇਤੀ ਚੋਣਾਂ ਅਮਨੋ ਅਮਾਨ ਦੇ ਨਾਲ
ਹਾਂ, ਮੈਂ ਓਪਨਿੰਗ
ਨੇਪਰੇ ਚਾੜੀਆਂ ਜਾਣਗੀਆਂ। ਇੱਕ ਟਾਸਕ ਹੈ ਜਿਹੜਾ ਕਿ ਪੰਜਾਬ ਦੇ ਵਿੱਚ ਹੁਣ ਜਾ ਰਿਹਾ ਔਰ ਬਿਲਕੁਲ ਠੀਕ ਪੰਚਾਇਤੀ ਚੋਣਾਂ ਤੋਂ ਠੀਕ ਪਹਿਲਾਂ
ਡਾਕਟਰ ਬਲਬੀਰ ਸਿੰਘ ਸਾਡੇ ਨਾਲ ਹੋਣਗੇ, ਉਹਨਾਂ ਨੂੰ ਪੁੱਛਾਂਗੇ ਕਿ
ਸਰ, ਅੱਜ ਮੰਤਰੀ ਮੰਡਲ ਦੇ
ਤਰੁਣਪ੍ਰੀਤ ਸੌਂਦ ਦੇ
ਆਖਿਰ ਕੀ ਕਹਿੰਦੇ ਨੇ।
ਵਿਚਕਾਰ ਜੋ ਵਿਸਤਾਰ ਹੋਇਆ, ਉਸ ਨੂੰ ਕਿਵੇਂ ਵੇਖਦੇ ਹੋ?
ਮੋਢਿਆਂ ਦੇ ਉੱਪਰ ਇਹ ਵੱਡੀ ਜ਼ਿੰਮੇਵਾਰੀ।
देखो, नए मंत्री है, पांच लोगों को नई जिम्मेवारी मिली है। मैं उनको मुबारकबाद देता हूं, मैं उन, उनको परिवार को, उनको सबको मुबारकबाद देता हूं, गुड विशेष देता हूं।
ਸਰ, ਜਿਸ ਤਰ੍ਹਾਂ ਦੇ ਮੰਤਰਾਲੇ ਵੰਡੇ ਗਏ ਨੇ, ਉਸ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਡਾਕਟਰ ਸਾਹਿਬ,
बिल्कुल, देखो, जो मुख्यमंत्री साहब का प्रेरोगेटिव है, उन्होंने सोच समझ के बहुत अच्छे तरीके से किया है and I am very hopeful कि सभी लोग अपना बेस्ट देंगे। मैं भी जैसे अपनी पूरी कोशिश कर रहा हूँ, सर अपनी अपनी पूरी कोशिश करेंगे और हम मिलकर एक टीम की तरह से काम करेंगे।
ਸਰ, ਕੁਝ ਮੰਤਰੀਆਂ ਦੇ ਮੰਤਰਾਲੇ ਅ, ਲੱਗ ਰਿਹਾ ਸੀ ਮਹਿਕਮੇ ਬਦਲੇ ਜਾਣਗੇ, ਪਰ ਉਹੀ ਰਹੇ, ਜ਼ਿਆਦਾ ਚੇਂਜ ਨਹੀਂ ਹੋਏ।
देखो, ये this is the prerogative of the honourable Chief Minister, जो वो फैसला करते हैं। हम उनकी टीम है, हमने टीम में काम करना है। वो जहाँ जिसको कहेंगे सेंटर फॉरवर्ड हो, सेंटर फॉरवर्ड।
ਜਿਹੜੇ ਮੰਤਰੀ ਬਦਲੇ ਗਏ, ਕੀ ਕਾਰਨ ਰਹੇ ਆ, ਕੀ ਪ੍ਰੈਰੋਗੇਟਿਵ ਕਿਸ ਤਰੀਕੇ ਦੇ ਰਹੇ ਆ?
देखो, आप ऐसे ऐसे क्यों सोचते हो जी? मतलब ये तो एक नॉर्मल एक्सरसाइज है।
ਪੰਚਾਇਤੀ ਚੋਣਾਂ ਵੀ ਆਉਣ ਵਾਲੀ
सारे जो जो टोटल बानवे एम एल ए है ना, कोई स्पीकर है, कोई एम एल ए है, कोई मिनिस्टर है, we are one team, हम मिलकर काम करेंगे पंजाब के लिए।
ਪੰਚਾਇਤੀ ਚੋਣਾਂ ਆਉਣ ਵਾਲੀਆਂ ਨੇ, ਉਸ ਨੂੰ ਲੈ ਕੇ ਕੀ?
ਤਾਂ ਇਹ ਤਸਵੀਰਾਂ ਨੇ, ਸਿੱਧੀਆਂ ਤਸਵੀਰਾਂ ਜਿਹੜੀਆਂ ਅਸੀਂ ਦਿਖਾ ਰਹੇ ਹਾਂ। ਉਨਤਾਲੀ ਸੈਕਟਰ, ਜਿਹੜੀ ਜਿੱਥੇ ਮਿਨਿਸਟਰਸ ਦੀਆਂ ਰਿਹਾਇਸ਼ ਹੈਗੀ ਨਾ, ਉੱਥੇ ਪਹੁੰਚ ਚੁੱਕੇ ਨੇ। ਪਾਰਟੀ ਦਫ਼ਤਰ ਇਸੇ ਸੈਕਟਰ ਉਨਤਾਲੀ ਦੇ ਵਿੱਚ ਹੈ।
ਜੀ
ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲਗਾਤਾਰ, ਸਿੱਧੀਆਂ ਤਸਵੀਰਾਂ, ਜਿੱਥੇ ਕਿ ਤਮਾਮ ਜਿਹੜੇ ਮੰਤਰੀ, ਨਵੇਂ ਬਣੇ ਮੰਤਰੀ ਵੀ ਇੱਥੇ ਪਹੁੰਚ ਰਹੇ ਨੇ, ਲਗਾਤਾਰ ਮੀਡੀਆ ਦੇ ਨਾਲ ਇੰਸਟਰਕਸ਼ਨ ਵੀ ਇੰਟਰੈਕਸ਼ਨ ਵੀ ਕਰ ਰਹੇ ਨੇ। ਜੀ।
ਜੀ ਰਵਿੰਦਰ, ਰਵਿੰਦਰ ਤੁਸੀਂ ਬਣੇ ਰਹੋ ਸਾਡੇ ਨਾਲ। ਤਸਵੀਰਾਂ ਲਗਾਤਾਰ ਸਾਡੇ ਕੈਮਰੇ ਦੇ ਉੱਪਰ ਅਸੀਂ ਵੇਖ ਵੀ ਪਾ ਰਹੇ ਹਾਂ ਔਰ ਕੈਬਨਿਟ ਦੇ ਵਿੱਚ ਅੱਜ ਵਿਸਥਾਰ ਮਗਰੋਂ ਜਿਸ ਢੰਗ ਦੇ ਨਾਲ ਪੋਰਟਫੋਲੀਓਜ਼ ਦੀ ਵੰਡ ਕੀਤੀ ਗਈ ਹੈ, ਮੰਤਰਾਲੇ ਵੰਡੇ ਗਏ ਨੇ, ਉਹ ਵੀ ਤਸਵੀਰ ਹੁਣ ਸਾਰਿਆਂ ਦੇ ਸਾਹਮਣੇ। ਇੱਕ ਵਾਰ ਮੁੜ ਤੋਂ ਆਪਣੇ ਦਰਸ਼ਕਾਂ ਨੂੰ ਦੱਸ ਦਿੰਦੇ ਹਾਂ ਕਿਹੜੇ ਕਿਹੜੇ ਪੋਰਟਫੋਲੀਓ, ਕਿਹੜੇ ਕਿਹੜੇ ਵਿਭਾਗ ਵੰਡੇ ਗਏ ਨੇ। ਹਰਦੀਪ ਮੁੰਡੀਆਂ ਮਾਲੀਆ, ਮੁੜ ਵਸੇਬਾ, ਆਫਤ ਪ੍ਰਬੰਧਨ, ਜਲ ਸਪਲਾਈ, ਸੈਨੀਟੇਸ਼ਨ, ਰਿਹਾਇਸ਼ ਅਤੇ ਸ਼ਹਿਰੀ ਵਿਕਾਸ ਮੰਤਰਾਲਾ ਹਰਦੀਪ ਮੁੰਡੀਆਂ ਨੂੰ ਦਿੱਤਾ ਗਿਆ। ਤਰਨਪ੍ਰੀਤ ਸੌਂਦ ਸੈਰ ਸਪਾਟਾ, ਸੱਭਿਆਚਾਰਕ ਮਾਮਲੇ, ਲੇਬਰ, ਉਦਯੋਗ ਅਤੇ ਵਣਜ ਤੇ ਇਸ ਦੇ ਨਾਲ ਹੀ ਪੇਂਡੂ ਵਿਕਾਸ ਅਤੇ ਪੰਚਾਇਤਾਂ। ਪੰਚਾਇਤ ਮੰਤਰੀ, ਪੰਚਾਇਤ ਰਾਜ ਮੰਤਰੀ ਤਰਨਪ੍ਰੀਤ ਸੌਂਦ ਨੂੰ ਬਣਾਇਆ ਗਿਆ। ਮਹਿੰਦਰ ਭਗਤ ਨੂੰ ਮਾਈਨਿੰਗ ਅਤੇ ਭੂ ਵਿਗਿਆਨ, ਜਲ ਸਰੋਤ, ਜ਼ਮੀਨ ਅਤੇ ਪਾਣੀ ਦੀ ਸੰਭਾਲ। ਰਵਿੰਦਰ ਮੀਤ ਲਗਾਤਾਰ ਸਾਡੇ ਨਾਲ ਬਰਕਰਾਰ ਨੇ, ਸਿੱਧਾ ਰੁਖ ਕਰਾਂਗੇ ਇੱਕ ਵਾਰ ਮੁੜ ਤੋਂ ਰਵਿੰਦਰ ਦਾ। ਰਵਿੰਦਰ, ਅਸੀਂ ਸੁਣ ਪਾ ਰਹੇ ਸੀ ਤਰਨਪ੍ਰੀਤ ਸੌਂਦ ਨੂੰ ਖਾਸ ਤੌਰ ਤੇ, ਔਰ ਵੱਡੀ ਜ਼ਿੰਮੇਵਾਰੀ ਤਰਨਪ੍ਰੀਤ ਸੌਂਦ ਦੇ ਮੋਢਿਆਂ ਦੇ ਉੱਪਰ ਆਈ ਗਈ ਹੈ, ਪਰ ਜਿਸ ਢੰਗ ਦੇ ਨਾਲ ਇਹ ਇੱਕ ਵੱਡਾ ਚੇਂਜ ਵੇਖਣ ਨੂੰ ਮਿਲਿਆ ਪੰਚਾਇਤੀ ਚੋਣਾਂ ਤੋਂ ਠੀਕ ਪਹਿਲਾਂ, ਹੋਰ ਕੀ ਕੁਝ ਚਰਚਾਵਾਂ ਇਸ ਨੂੰ ਲੈ ਕੇ ਹੁਣ ਇੱਥੇ ਚਲਦੀਆਂ ਵਿਖਾਈ ਦੇ ਰਹੀਆਂ ਨੇ?
ਬਿਲਕੁਲ, ਦੇਖੋ, ਤਰਨਪ੍ਰੀਤ ਸੋਂਦ ਜਿਨ੍ਹਾਂ ਨੂੰ ਕਾਫੀ ਅਹਿਮ ਮਹਿਕਮੇ ਦਿੱਤੇ ਗਏ ਨੇ, ਕਾਫੀ ਚਰਚਾ ਦੇ ਵਿੱਚ ਇਸ ਕਰਕੇ ਹੈਗੇ ਨੇ ਕਿਉਂਕਿ ਉਹਨਾਂ ਨੂੰ Panchayat and Rural Development Department ਉਹਨਾਂ ਨੂੰ ਦੇ ਦਿੱਤਾ ਗਿਆ। ਤਾਂ ਅਗਲੀਆਂ ਪੰਚਾਇਤੀ ਚੋਣਾਂ ਜਿਹੜੀਆਂ ਹੋ ਰਹੀਆਂ, ਇਸ ਤੋਂ ਪਹਿਲਾਂ ਇਸ ਤਰੀਕੇ ਦਾ ਮੇਜਰ ਚੇਂਜ, ਲਾਲਜੀਤ ਸਿੰਘ ਭੁੱਲਰ ਤੋਂ ਇਹ ਮਹਿਕਮਾ ਵਾਪਸ ਲੈਣਾ ਕਾਫੀ ਅਹਿਮ ਹੋ ਜਾਂਦਾ ਕਿ ਉਹਨਾਂ ਤੋਂ ਵਾਪਸ ਵਾਪਸ ਮਹਿਕਮਾ ਲਿਆ ਗਿਆ। ਬਰਿੰਦਰ ਕੁਮਾਰ ਗੋਇਲ ਬੜੇ ਅਹਿਮ ਮੰਤਰੀ ਬਣ ਚੁੱਕੇ ਨੇ ਪੰਜਾਬ ਦੇ ਵਿੱਚ, ਕਿਉਂਕਿ ਇਹਨਾਂ ਕੋਲੇ ਮਾਈਨਿੰਗ ਡਿਪਾਰਟਮੈਂਟ ਆ, ਉਹ ਮਾਈਨਿੰਗ ਡਿਪਾਰਟਮੈਂਟ ਜਿਹਦੇ ਵਿੱਚੋਂ ਪੰਜਾਹ ਹਜ਼ਾਰ ਕਰੋੜ ਰੁਪਏ ਦਾ ਰੈਵਨਿਊ ਇਕੱਠਾ ਕਰਨ ਦੀ ਗੱਲਬਾਤ ਅਰਵਿੰਦ ਕੇਜਰੀਵਾਲ ਕਰਦੇ ਸੀ, ਉਹ ਹੁਣ ਮਹਿਕਮਾ ਬਰਿੰਦਰ ਕੁਮਾਰ ਗੋਇਲ ਕੋਲੇ ਪਹੁੰਚ ਚੁੱਕਿਆ। ਹਾਲਾਂਕਿ ਉਹਨਾਂ ਕੋਲੇ ਵਾਟਰ ਰਿਸੋਰਸਸ ਵੀ ਹੈਗਾ, ਤਾਂ ਅਹਿਮ ਮਹਿਕਮਾ ਉਹਨਾਂ ਕੋਲੇ ਮਾਈਨਿੰਗ ਨਾਲ ਸੰਬੰਧਿਤ ਮਾਈਨ ਐਂਡ ਗਲੋਰੀਸ ਹੈਗਾ। ਇਸ ਤੋਂ ਇਲਾਵਾ ਅਗਰ ਗੱਲ ਕਰੀਏ ਡਾਕਟਰ ਰਵਜੋਤ ਸਿੰਘ, ਜਿਹੜੇ ਕਿ ਨਵੇਂ-ਨਵੇਂ ਹੁਣ ਲੋਕਲ ਬਾਡੀ ਮਿਨਿਸਟਰ ਬਣ ਚੁੱਕੇ ਨੇ, ਯਾਨੀ ਕਿ ਸ਼ਹਿਰਾਂ ਦਾ ਸਾਰਾ ਦਾਰੋਮਦਾਰ ਹੁਣ ਉਹਨਾਂ ਕੋਲੇ ਹੋਏਗਾ। ਕਾਫੀ ਅਹਿਮ ਮਹਿਕਮੇ, ਵੱਡੇ ਮਹਿਕਮੇ ਦੇ ਦਿੱਤੇ ਗਏ ਨੇ ਨਵੇਂ ਮੰਤਰੀਆਂ ਨੂੰ। ਹਾਲਾਂਕਿ ਤੱਕ ਕੋਈ ਬਹੁਤਾ ਤਜਰਬਾ ਇਹਨਾਂ ਨਵੇਂ-ਨਵੇਂ ਬਣੇ ਮੰਤਰੀਆਂ ਨੂੰ ਨਹੀਂ ਹੈਗਾ, ਪਹਿਲੀ ਵਾਰ ਦੇ ਵਿਧਾਇਕ ਨੇ ਤੇ ਵੱਡੇ ਮਹਿਕਮੇ ਇਹਨਾਂ ਨੂੰ ਦੇ ਦਿੱਤੇ ਗਏ ਨੇ, ਤਾਂ ਹੁਣ ਦੇਖਣਾ ਹੋਏਗਾ ਕਿ ਇਹ ਡਿਊਟੀ ਕਿਵੇਂ ਨਿਭਾਉਂਦੇ ਨੇ। ਮਹਿੰਦਰ ਭਗਤ, ਉਹਨਾਂ ਨੂੰ ਵੀ ਥੋੜਾ ਐਨਾਲਾਈਜ਼ ਆਪਾਂ ਕਰ ਲੈਂਦੇ ਆ, ਉਹਨਾਂ ਕੋਲੇ ਡਿਪਾਰਟਮੈਂਟ ਕਿਹੜੇ-ਕਿਹੜੇ ਹੈਗੇ ਆ। Defence Service and Welfare, Freedom Fighters ਤੇ ਹਾਰਟੀਕਲਚਰ, ਇਹ ਡਿਪਾਰਟਮੈਂਟ ਜਿਹੜੇ ਹੈਗੇ ਆ ਛੋਟੇ-ਛੋਟੇ ਡਿਪਾਰਟਮੈਂਟ ਮੰਨੇ ਜਾਂਦੇ, ਕੋਈ ਬਹੁਤ ਵੱਡੀ ਭੂਮਿਕਾ ਉਹਨਾਂ ਦੀ ਸਰਕਾਰ ਦੇ ਵਿੱਚ ਨਹੀਂ ਰਹੇਗੀ, ਬਹੁਤ ਛੋਟੇ-ਛੋਟੇ ਡਿਪਾਰਟਮੈਂਟ ਹੈ। ਹਾਲਾਂਕਿ ਅਗਰ ਮੰਤਰੀ ਕੁਝ ਕਰਨਾ ਚਾਹਵੇ ਤਾਂ ਇਹਨਾਂ ਡਿਪਾਰਟਮੈਂਟਸ ਦੇ ਵਿੱਚ ਵੀ ਕੀਤਾ ਜਾ ਰਿਹਾ, ਬਾਗਬਾਨੀ ਦੇ ਵਿੱਚ ਵੀ ਕੁਝ ਕਰ ਸਕਦੇ ਨੇ, ਲੇਕਿਨ ਉਹਨਾਂ ਕੋਲੇ ਕੋਈ ਬਹੁਤੀ ਸ਼ਕਤੀਸ਼ਾਲੀ ਜਿਹੜੇ ਵਿਭਾਗ ਨਹੀਂ ਹੈਗੇ। ਹਾਲਾਂਕਿ ਗੁਰਮੀਤ ਸਿੰਘ ਖੁੱਡੀਆਂ ਉਸੇ ਤਰੀਕੇ ਨਾਲ ਐਗਰੀਕਲਚਰ ਕਲਚਰ ਮਿਨਿਸਟਰ ਰਹਿਣਗੇ, ਐਨੀਮਲ ਹਸਬੈਂਡਰੀ ਉਹਨਾਂ ਕੋਲੇ ਰਹੇਗਾ। ਤਾਂ ਨਵੇਂ-ਨਵੇਂ ਜਿਹੜੇ ਮੰਤਰੀ ਬਣੇ ਨੇ, ਉਹਨਾਂ ਮੰਤਰੀਆਂ ਦੇ ਵਿੱਚੋਂ ਸਭ ਤੋਂ ਅਹਿਮ ਅਗਰ ਗੱਲ ਕਰੀਏ ਜ਼ਿੰਮੇਵਾਰੀਆਂ ਤਰਨਪ੍ਰੀਤ ਸਿੰਘ ਸੋਂਦ ਨੂੰ ਦਿੱਤੀਆਂ ਗਈਆਂ, ਡਾਕਟਰ ਰਵਜੋਤ ਨੂੰ ਦਿੱਤੀਆਂ ਗਈਆਂ, ਤੇ ਇਸ ਤੋਂ ਇਲਾਵਾ ਅਗਰ ਗੱਲ ਕਰੀਏ ਤਾਂ ਹਰਦੀਪ ਸਿੰਘ ਮੁੰਡੀਆਂ ਜਿਹੜੇ ਹੈਗੇ ਰੈਵਨਿਊ ਮਿਨਿਸਟਰ, ਇਹਨਾਂ ਤਿੰਨ ਮੰਤਰੀਆਂ ਨੂੰ ਬੜੇ ਅਹਿਮ ਡਿਪਾਰਟਮੈਂਟ ਦੇ ਦਿੱਤੇ ਗਏ ਨੇ। ਹਾਲਾਂਕਿ ਜਿਹੜੇ ਹਰਦੀਪ ਸਿੰਘ ਮੁੰਡੀਆਂ ਉਹ ਕੁਲਦੀਪ ਸਿੰਘ ਧਾਲੀਵਾਲ ਨਾਲ ਗੱਡੀ ਦੇ ਵਿੱਚ ਆਏ ਸੀ ਤੇ ਕੁਲਦੀਪ ਸਿੰਘ ਧਾਲੀਵਾਲ ਬਾਹਰ ਜਦੋਂ ਜਾਣ ਲੱਗੇ ਸੀਗੇ ਰਾਜ ਭਵਨ ਤੋਂ ਬਾਹਰ, ਤਾਂ ਉਦੋਂ ਉਹ ਗੱਡੀ ਚੋਂ ਨਿਕਲੇ ਤੇ ਜੋ ਹਰਦੀਪ ਸਿੰਘ ਖੁੱਡੀਆਂ ਹਰਦੀਪ ਸਿੰਘ ਮੁੰਡੀਆਂ ਹੈਗੇ ਨੇ, ਉਹਨਾਂ ਵੱਲੋਂ ਹੱਥ ਜੋੜ ਕੇ ਨਮਨ ਵੀ ਕੀਤਾ ਗਿਆ ਮੀਡੀਆ ਵੱਲ, ਤਾਂ ਇੱਕ ਸੰਦੇਸ਼ ਦੇਣ ਦੀ ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ ਕਿ ਇਹਨਾਂ ਨੂੰ ਮੰਤਰੀ ਬਣਾਉਣ ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਦਾ ਬਹੁਤ ਵੱਡਾ ਰੋਲ ਹੈ। ਇਹ ਇੱਕ ਪੋਲੀਟੀਕਲ ਮੈਸੇਜ ਦੇਣ ਦੀ ਗੱਲਬਾਤ ਹੁੰਦੀ ਹੈ। ਤਾਂ ਇੱਕ ਵਾਰ ਤਸਵੀਰਾਂ ਦਿਖਾ ਦਿੰਦੇ ਆ ਜੋ ਅ, aam aadmi party ਦੇ ਦਫ਼ਤਰ ਦੇ ਵਿੱਚ ਲਗਾਤਾਰ ਇੱਕ ਤਾਤਾ ਕਹਿ ਲੋ ਲੱਗਿਆ ਹੋਇਆ ਦਿਖਾਈ ਦੇ ਰਿਹਾ ਅ, ਸਮਰਥਕਾਂ ਦਾ ਵੀ ਤੇ ਜਿਹੜੇ ਨਵੇਂ-ਨਵੇਂ ਮੰਤਰੀ ਬਣੇ ਨੇ ਉਹਨਾਂ ਦਾ ਇੱਥੇ ਅ, ਸਵਾਗਤ ਵੀ ਹੋ ਰਿਹਾ।
ਬਿਲਕੁਲ ਜੀ
ਤਾਂ ਦੇਖਦੇ ਹਾਂ ਕਿ ਹਰਦੀਪ ਸਿੰਘ ਮੁੰਡੀਆਂ ਕੀ ਕਹਿੰਦੇ ਨੇ, ਸੁਣ ਲੈਂਦੇ ਹਾਂ।
ਜੀ
ਕਿਸ ਤਰ੍ਹਾਂ ਦੀ ਮਿਲੀ ਹੈ, ਕੀ ਕਹਿਣਾ ਚਾਹੋਗੇ? ਸਭ ਤੋਂ ਪਹਿਲੀ ਗੱਲ ਹੈ ਕਿ ਸਾਰੇ ਕਹਿ ਰਹੇ ਸੀ ਕਿ ਇਸ ਤਰ੍ਹਾਂ ਦੇ ਨਾਲ ਮੰਤਰਾਲੇ ਦਿੱਤੇ ਗਏ ਨੇ, ਉਸ ਨੂੰ ਤੁਸੀਂ ਕਿਸ ਢੰਗ ਨਾਲ ਦੇਖ ਰਹੇ ਹੋ?
ਮੈਂ ਤੇ ਦੇਖੋ ਜੀ, ਸ- ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਕਰਦੇ ਹੋਏ, ਆਪਣੇ ਗੁਰੂ ਸਾਹਿਬ ਦਾ ਸ਼ੁਕਰਗੁਜ਼ਾਰ ਕਰਦੇ ਹੋਏ, ਮੈਂ ਆਪਣੀ ਸੀਨੀਅਰ ਲੀਡਰਸ਼ਿਪ ਦਾ ਸ਼ੁਕਰਗੁਜ਼ਾਰ ਹਾਂ, ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ, ਮਾਨ ਸਾਹਿਬ ਦਾ, ਰਾਘਵ ਚੱਢਾ ਜੀ ਦਾ, ਸੰਦੀਪ ਪਾਠਕ ਜੀ ਦਾ, ਕਿਉਂਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਨੇ ਪੂਰੀ ਸੀਨੀਅਰ ਲੀਡਰਸ਼ਿਪ ਨੇ ਇੰਨੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਸੋ ਮੈਂ ਇਮਾਨਦਾਰੀ ਨਾਲ ਪੰਜਾਬ ਦੇ ਲੋਕਾਂ ਨਾਲ ਵਾਅਦਾ ਕਰਦਾ ਕਿ ਇਮਾਨਦਾਰੀ ਨਾਲ ਸੇਵਾ ਕਰਾਂਗਾ।
ਸਰ, ਰੈਵਨਿਊ ਡਿਪਾਰਟਮੈਂਟ ਕਾਫੀ ਵੱਡਾ ਹੈ।
ਭ੍ਰਸ਼ਟਾਚਾਰ ਮੁੰਡੀਆ ਮੁੰਡੀਆ ਸਾਹਿਬ, ਮੁੰਡੀਆ ਸਾਹਿਬ, ਤੁਹਾਨੂੰ ਰੈਵਨਿਊ ਡਿਪਾਰਟਮੈਂਟ ਰੈਵਨਿਊ ਡਿਪਾਰਟਮੈਂਟ ਦਿੱਤਾ ਗਿਆ, ਬੜਾ ਇੰਪੋਰਟੈਂਟ ਡਿਪਾਰਟਮੈਂਟ ਹੈ, ਟਾਸਕ ਵੀ ਬੜੀ ਜ਼ਿੰਮੇਵਾਰੀ ਵਾਲਾ।
ਦੇਖੋ, ਵੱਡਾ ਵੱਡਾ ਮੈਂ ਸਮਝ ਵੱਡਾ, ਦੇਖੋ ਭਾਜੀ, ਜਦੋਂ ਸੇਵਾਦਾਰ ਬਣ ਕੇ ਸੇਵਾ ਕਰਨੀ ਹੋਵੇ ਤੇ ਵੱਡੀ ਤੋਂ ਵੱਡੀ ਜ਼ਿੰਮੇਵਾਰੀ, ਜਦੋਂ ਤੁਹਾਡੇ ਦਿਮਾਗ ਦੇ ਵਿੱਚ ਇਮਾਨਦਾਰੀ ਹੋਵੇ, ਸੇਵਾ ਹੋਵੇ ਤੇ ਆਪਣੀ ਸੀਨੀਅਰ ਲੀਡਰਸ਼ਿਪ ਨੇ ਜਿਹੜੇ ਹੁਕਮ ਲਾਏ ਹੋਣ, ਉਹਨਾਂ ਦੇ ਹੁਕਮਾਂ ਅਨੁਸਾਰ ਸੇਵਾ ਕਰਨੀ ਹੋਵੇ ਤੇ ਕੋਈ ਡਿਪਾਰਟਮੈਂਟ ਵੱਡਾ ਨਹੀਂ। ਜਦੋਂ ਅਸੀਂ ਖੁਦ ਨਿਮਾਣੇ ਬਣ ਕੇ ਸੇਵਾ ਕਰਨੀ ਹੈ ਤੇ ਵੱਡੇ ਤੋਂ ਵੱਡੀ ਜ਼ਿੰਮੇਵਾਰੀ ਵੀ ਪੂਰੀ ਇਮਾਨਦਾਰੀ ਨਾਲ ਨਿਭਾਵਾਂਗੇ।
ਪਟਵਾਰੀਆਂ ਤੇ ਤਹਿਸੀਲਦਾਰਾਂ ਨੂੰ ਅਲਾਈਨ ਕਰਨ ਦਾ ਕੰਮ ਵੀ ਹੁਣ ਤੁਹਾਡਾ, ਕਾਫੀ ਵਿਵਾਦ ਰਹਿੰਦੇ ਨੇ।
ਨਹੀਂ, ਦੇਖੋ, ਸਾਰੇ ਸਾਰੇ ਮੈਂ ਕਿਸੇ ਨੂੰ ਗਲਤ ਨਹੀਂ ਕਹਾਂਗਾ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਨਾਲ ਨਿਮਾਣਾ ਬਣ ਕੇ ਪੂਰੇ ਪ੍ਰਸ਼ਾਸਨ ਨੂੰ ਨਾਲ ਲੈ ਕੇ ਚੱਲਾਂਗੇ। ਉਹਨਾਂ ਨੂੰ ਬੇਨਤੀ ਕਰਾਂਗੇ ਕਿ ਪੂਰੀ ਇਮਾਨਦਾਰੀ ਨਾਲ ਆਪਾਂ ਪੰਜਾਬ ਦੀ ਸੇਵਾ ਕਰਨੀ ਹੈ। aam aadmi party ਦੀ ਸਰਕਾਰ ਹੈ। ਜੋ ਵੀ ਪਿੱਛੇ ਹੋਇਆ ਮੈਂ ਕੁਛ ਨਹੀਂ ਕਹਿਣਾ ਚਾਹੁੰਦਾ, ਪਰ ਆਉਣ ਵਾਲੇ ਟਾਈਮ 'ਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਵੀ ਇਹ ਆਦੇਸ਼ ਹੈ ਕਿ ਪੂਰੀ ਇਮਾਨਦਾਰੀ ਨਾਲ ਸੇਵਾ ਕਰਾਂਗੇ।
ਅੱਜ ਪੰਜ ਮੰਤਰੀਆਂ ਤਾਂ ਇਹਨੇ ਹਰਦੀਪ ਸਿੰਘ ਮੁੰਡੀਆਂ ਜਿਹੜੇ ਕਹਿੰਦੇ ਕਹਿ ਰਹੇ ਕਿ ਇਮਾਨਦਾਰੀ ਨਾਲ ਸੇਵਾ ਕਰਾਂਗੇ, ਲੇਕਿਨ ਬ੍ਰਹਮ ਸ਼ੰਕਰ ਸ਼ੰਕਰ ਜਿੰਪਾ ਕੋਲੇ ਜਿਹੜੇ ਡਿਪਾਰਟਮੈਂਟ ਸੀ ਉਹ ਹਰਦੀਪ ਸਿੰਘ ਮਿੰ- ਮੁੰਡੀਆਂ ਕੋਲੇ ਪਹੁੰਚ ਚੁੱਕੇ ਨੇ।
ਜੀ
ਪਹਿਲਾਂ ਸਭ ਤੋਂ ਸਹੁੰ ਇਹਨਾਂ ਨੇ ਚੱਕੀ ਸੀਗੀ ਜਦੋਂ ਅ, ਗਵਰਨਰ ਹਾਊਸ ਦੇ ਵਿੱਚ ਸਹੁੰ ਚੁੱਕ ਸਮਾਗਮ ਹੋ ਰਿਹਾ ਸੀ। ਤਸਵੀਰਾਂ ਦਿਖਾ ਦਿਓ ਜ਼ਰਾ, ਅ, ਪ- ਪਾਰਟੀ ਦਫ਼ਤਰ ਦੀਆਂ ਇਹ ਤਸਵੀਰਾਂ ਨੇ ਜਿੱਥੇ ਸਾਰੇ ਨਵੇਂ-ਨਵੇਂ ਬਣੇ ਹੋਏ ਅ, ਜਿਹੜੇ ਮੰਤਰੀ ਨੇ ਉਹ ਲਗਾਤਾਰ ਪਹੁੰਚ ਰਹੇ ਨੇ ਤੇ ਅ, ਕਾਫੀ ਅਹਿਮ ਜ਼ਿੰਮੇਵਾਰੀਆਂ ਮਿਲੀਆਂ ਹੋਈਆਂ ਨੇ। ਹਰਦੀਪ ਸਿੰਘ ਅ, ਮੁੰਡੀਆਂ ਨੂੰ ਵੀ ਜ਼ਿੰਮੇਵਾਰੀ ਬਹੁਤ ਅਹਿਮ ਮਿਲੀ ਹੋਈ ਹੈ। ਹਰਜੋਤ ਸਿੰਘ ਬੈਂਸ ਨੂੰ ਇੱਕ ਡਿਪਾਰਟਮੈਂਟ ਬੜਾ ਇੰਪੋਰਟੈਂਟ ਦਿੱਤਾ ਗਿਆ, ਉਹ public relation department. Public relation department ਜਿਹੜਾ ਪਹਿਲਾਂ ਚੇਤਨ ਸਿੰਘ ਜੌੜੇ ਮਾਜਰਾ ਕੋਲੇ ਸੀਗਾ, ਉਹ ਡਿਪਾਰਟਮੈਂਟ ਹਰਜੋਤ ਸਿੰਘ ਬੈਂਸ ਨੂੰ ਦੇ ਦਿੱਤਾ ਗਿਆ।
ਹੂੰ
ਮੀਡੀਆ ਨਾਲ ਸੰਬੰਧਿਤ ਇਹ ਡਿਪਾਰਟਮੈਂਟ ਹੈਗਾ ਤਾਂ ਇਹ ਡਿਪਾਰਟਮੈਂਟ ਨੂੰ ਹੁਣ ਐਜੂਕੇਸ਼ਨ ਦੇ ਨਾਲ ਨਾਲ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਵੀ ਅਹ, ਜਿਹੜੇ ਦੇਖਣਗੇ ਹਰਜੋਤ ਸਿੰਘ ਬੈਂਸ। ਲਾਲਜੀਤ ਭੁੱਲਰ, ਮਹਿਜ਼ ਦੋ ਡਿਪਾਰਟਮੈਂਟ ਨੇ ਉਹਨਾਂ ਕੋਲੇ ਹੁਣ, ਟਰਾਂਸਪੋਰਟ ਤੇ ਜੇਲ੍ਹ। ਹਾਲਾਂਕਿ ਜੇਲ੍ਹ ਨਵਾਂ ਐਡ ਕੀਤਾ ਗਿਆ, ਪੰਚਾਇਤ ਤੇ ਰੂਰਲ ਡਿਵੈਲਪਮੈਂਟ ਪਹਿਲਾਂ ਉਹਨਾਂ ਕੋਲੇ ਮਹਿਕਮਾ ਸੀਗਾ।
ਹੂੰ
ਲਾਲ ਚੰਦ ਕਟਾਰੂਚੱਕ ਜਿਹੜੇ ਕਿ ਵਿਵਾਦਤ ਚਿਹਰਾ ਵੀ aam aadmi party 'ਚ ਰਹੇ ਨੇ, ਜਿਨ੍ਹਾਂ ਤੇ ਐਲੀਗੇਸ਼ਨ ਵੀ ਕਾਫੀ ਲੱਗੇ ਸੀ ਸਮੇਂ-ਸਮੇਂ ਤੇ, ਉਹਨਾਂ ਐਲੀਗੇਸ਼ਨਾਂ ਤੋਂ ਬਾਅਦ ਵੀ ਅੱਜ ਵੀ ਉਹ ਆਪਣੇ ਉਹਨਾਂ ਹੀ ਮਹਿਕਮਿਆਂ ਤੇ ਕਾ- ਕਾਇਮ ਨੇ ਜਿਹੜੇ ਮਹਿਕਮਿਆਂ ਤੇ ਉਹ ਲਗਾਤਾਰ ਪਿਛਲੇ ਸਮੇਂ ਦੇ ਦੌਰਾਨ ਬਣੇ ਹੋਏ ਸੀਗੇ।
ਹੂੰ
ਤਾਂ ਇਹ ਪੂਰਾ ਪੋਰਟਫੋਲੀਓ ਆ ਜਿਹੜਾ ਅਸੀਂ ਲਗਾਤਾਰ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ।
ਹੂੰ ਬਿਲਕੁਲ, ਵਾਕਈ 'ਚ ਹੀ ਤਮਾਮ ਜਿਹੜੀਆਂ ਗੱਲਾਂ ਨੇ, ਪੜਚੋਲ ਦਾ ਵਿਸ਼ਾ ਸਮਝਿਆ ਜਾ ਸਕਦੇ ਨੇ, ਕਿਹਦੇ ਕੋਲੋਂ ਕਿਹੜਾ ਡਿਪਾਰਟਮੈਂਟ ਵਾਪਸ ਲਿਆ ਗਿਆ, ਕਿਹਨੂੰ ਕਿਹੜਾ ਨਵਾਂ ਡਿਪਾਰਟਮੈਂਟ ਦਿੱਤਾ ਗਿਆ ਤੇ ਅੱਗੇ ਹੁਣ ਕਾਰਗੁਜ਼ਾਰੀ ਇਹਨਾਂ ਨਵੇਂ ਮੰਤਰੀਆਂ ਦੀ ਕਿਸ ਢੰਗ ਦੇ ਨਾਲ ਬਰਕਰਾਰ ਰਹੇਗੀ। ਵਾਕਈ 'ਚ ਬੜੀਆਂ ਦਿਲਚਸਪ ਚੀਜ਼ਾਂ ਜਿਹੜੀਆਂ ਨੇ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿਸ ਢੰਗ ਦੇ ਨਾਲ ਪੜਚੋਲ ਕਰ ਰਹੇ ਪੂਰੇ ਲਿਸਟ ਨੂੰ ਲੈ ਕੇ ਕਿ ਕੁਝ ਜਿਹੜੇ ਵਿਭਾਗ ਹੈ ਕਿਸ ਢੰਗ ਦੇ ਨਾਲ ਰੀਸ਼ਫਲ ਕੀਤੇ ਗਏ ਨੇ। ਹੋਰ ਕੀ ਕੁਝ ਗੱਲਾਂ ਇੱਥੇ ਨਿਕਲ ਕੇ ਸਾਹਮਣੇ ਆਈਆਂ, ਪੂਰਾ ਜਦੋਂ ਤੁਸੀਂ ਕਵਰ ਕਰ ਰਹੇ ਹੋ, ਹੋਰ ਕੀ ਕੁਝ ਗੱਲਾਂ, ਹੋਰ ਕੀ ਕੁਝ ਕਿਆਸਰਾਈਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਰਵਿੰਦਰ?
ਬਿਲਕੁਲ, ਦੇਖੋ, ਕਿਆਸਰਾਈਆਂ ਤਾਂ ਲਿਸਟ ਨੂੰ ਲੈ ਕੇ ਲਗਾਤਾਰ ਲਗਾਈਆਂ ਜਾ ਰਹੀਆਂ ਸੀ ਕਿ ਨਵੇਂ ਮੰਤਰੀ ਜਿਹੜੇ ਬਣ ਰਹੇ ਨੇ ਪੰਜ, ਉਹਨਾਂ ਨੂੰ ਡਿਪਾਰਟਮੈਂਟ ਕਿਹੜੇ-ਕਿਹੜੇ ਦਿੱਤੇ ਜਾਣਗੇ, ਉਹਨਾਂ ਨੂੰ ਕਿੰਨਾ ਪਾਵਰਫੁਲ ਬਣਾਇਆ ਜਾਏਗਾ। ਤਾਂ ਉਸ ਨੂੰ ਲੈ ਕੇ ਇੱਕ ਲਗਾਤਾਰ ਸਸਪੈਂਸ ਬਰਕਰਾਰ ਸੀਗਾ ਕਿ ਮੰਤਰੀ ਨਵੇਂ ਨੇ, ਪਹਿਲੀ ਵਾਰ ਵਿਧਾਇਕ ਬਣੇ ਨੇ, ਕੋਈ ਬਹੁਤਾ ਲੰਬਾ ਚੌੜਾ ਸਿਆਸੀ ਕਰੀਅਰ ਨਹੀਂ ਹੈਗਾ, ਇੱਕ ਵਾਰ ਦੇ ਵਿਧਾਇਕ ਨੇ ਤੇ ਜ਼ਿੰਮੇਵਾਰੀਆਂ ਪਿੰਡਾਂ ਦੀਆਂ ਵੀ ਉਹਨਾਂ ਨੂੰ ਦੇ ਦਿੱਤੀਆਂ ਗਈਆਂ ਤੇ ਸ਼ਹਿਰਾਂ ਦੀਆਂ ਵੀ ਉਹਨਾਂ ਨਵੇਂ ਮੰਤਰੀਆਂ ਨੂੰ ਦੇ ਦਿੱਤੀਆਂ ਗਈਆਂ। ਤਾਂ ਹੁਣ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਵਿਕਾਸ ਕਿਵੇਂ ਹੋਏਗਾ? ਕਿਉਂਕਿ ਦੋ ਪੈਰਾਮੀਟਰ ਹੁੰਦੇ ਨੇ ਪੰਜਾਬ ਦੇ ਵਿੱਚ ਕੰਮ ਕਰਨ ਦੇ, ਇੱਕ ਪਿੰਡਾਂ ਦੇ ਵਿੱਚ ਜਿਹੜਾ ਕਿ ਪੰਚਾਇਤ ਡਿਪਾਰਟਮੈਂਟ ਵੱਲੋਂ ਪੂਰਾ ਕੰਮ ਕੀਤਾ ਜਾਂਦਾ, ਰੂਰਲ ਡਿਵੈਲਪਮੈਂਟ ਦਾ ਕੰਮ ਕੀਤਾ ਜਾਂਦਾ, ਇੱਕ ਸ਼ਹਿਰਾਂ ਦੇ ਵਿੱਚ ਜਿਹੜਾ ਕਿ ਲੋਕਲ ਬਾਡੀ ਦਾ ਮਹਿਕਮਾ ਹੁੰਦਾ। ਤਾਂ ਦੋ ਮਹਿਕਮੇ ਨਵੇਂ ਮੰਤਰੀਆਂ ਨੂੰ ਦੇ ਦਿੱਤੇ ਗਏ ਨੇ। ਹਾਲਾਂਕਿ ਜਿਹੜਾ ਫਾਈਨਾਂਸ ਹੈਗਾ ਉਹ ਹਰਪਾਲ ਸਿੰਘ ਚੀਮਾ ਕੋਲੇ ਹੀ ਹੈਗਾ, ਲੇਕਿਨ ਰੈਵਨਿਊ ਡਿਪਾਰਟਮੈਂਟ ਹਰਦੀਪ ਸਿੰਘ ਖੁੱਡੀਆਂ ਨੂੰ ਦੇ ਦਿੱਤਾ ਗਿਆ। ਇਹ ਵੀ ਕਾਫੀ ਅਹਿਮ ਡਿਪਾਰਟਮੈਂਟ ਹੈ ਜਿਹਦੇ ਤੇ ਬਹੁਤ ਵੱਡੇ ਚੈਲੰਜਸ ਹੁੰਦੇ ਨੇ। ਪਿਛਲੇ ਸਮੇਂ ਦੇ ਵਿੱਚ ਪਟਵਾਰੀਆਂ, ਤਹਿਸੀਲਦਾਰਾਂ ਨਾਲ ਜੋ ਵਿਵਾਦ ਹੋਏ, ਮੁੱਖ ਮੰਤਰੀ ਖੁਦ ਆੜੇ ਹੱਥੀਂ ਲੈਂਦੇ ਹੋਏ ਨਜ਼ਰ ਆਏ ਪਟਵਾਰੀਆਂ ਨੂੰ। ਤਾਂ ਉਹ ਡਿਪਾਰਟਮੈਂਟ ਹੁਣ ਨਵੇਂ ਬਣੇ ਜਿਹੜੇ ਮੰਤਰੀ ਹੈਗੇ ਨੇ ਹਰਦੀਪ ਸਿੰਘ ਮੁੰਡੀਆਂ, ਉਹਨਾਂ ਨੂੰ ਦੇ ਦਿੱਤਾ ਗਿਆ। ਤਾਂ ਇਹ ਕਾਫੀ ਅਹਿਮ ਡਿਪਾਰਟਮੈਂਟ ਨੇ। ਤਸਵੀਰਾਂ ਦਿਖਾਉਂਦੇ ਰਹੋ ਤਾਂ ਕਿ ਅਸੀਂ ਇਹਨਾਂ ਤਸਵੀਰਾਂ ਦੇ ਜ਼ਰੀਏ ਆਪਣੇ ਦਰਸ਼ਕਾਂ ਨਾਲ ਹਰ ਜਾਣਕਾਰੀ ਸਾਂਝੀ ਕਰ ਸਕੀਏ ਕਿ ਆਖਿਰਕਾਰ ਪੰਜਾਬ ਦੀ ਇਹ ਸਿਆਸਤ, ਇਹ ਜਿਹੜਾ ਗਲੀ ਬਣੀ ਹੋਈ ਆ ਸਿਆਸੀ ਗਲੀ, ਤਾਂ ਇਹਦੇ ਵਿੱਚ ਲਗਾਤਾਰ ਜਿਹੜੇ ਮਹਿੰਦਰ ਭਗਤ ਜਿਹੜੇ ਆਏ ਹੋਏ ਨੇ, ਨਵੇਂ ਨਵੇਂ ਮੰਤਰੀ ਨੇ ਬਣ ਗਏ ਨੇ, ਲੇਕਿਨ ਡਿਪਾਰਟਮੈਂਟ ਬਹੁਤੇ ਕੋਈ ਮਲਾਈਦਾਰ ਨਹੀਂ ਹੈਗੇ ਇਹਨਾਂ ਕੋਲ। ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਕੀ ਕੀ ਹੈ, ਕੀ ਕਰਦੇ ਆ। ਡਿਫੈਂਸ ਸਰਵਿਸ ਇਹਨਾਂ ਕੋਲ ਆ, ਫਰੀਡਮ ਫਾਈਟਰ, ਹਾਰਟੀਕਲਚਰ, ਤਿੰਨ ਮਹਿਕਮੇ ਇਹਨਾਂ ਨੂੰ ਦਿੱਤੇ ਗਏ ਨੇ। ਮਹਿੰਦਰ ਭਗਤ ਜਲੰਧਰ ਵੈਸਟ ਤੋਂ ਆਉਂਦੇ ਨੇ।
ਜੀ
ਤਾਂ ਹੁਣ ਦੇਖਣਾ ਹੋਏਗਾ ਕਿ ਇਹ ਆਪਣੇ ਡਿਪਾਰਟਮੈਂਟਸ ਨੂੰ ਕਿਸ ਤਰੀਕੇ ਦੇ ਨਾਲ ਚਲਾਉਣਗੇ। ਤਾਂ ਮਹਿੰਦਰ ਭਗਤ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼,
क्या रहेंगी? आप मंत्री बन चुके
ਬਾਅਦ
ਪ੍ਰਾਇੋਰਟੀਜ਼ ਦੇਖਾਂਗੇ ਕੀ ਰਹੂਗੀ, ਤੇ ਇੱਕ ਵਾਰੀ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਦੇ ਹਾਂ।
हैं, ਗੱਲਬਾਤ ਇਸ ਵੇਲੇ ਕੈਬਨਿਟ 'ਚ ਇਹਨਾਂ ਦੀ ਐਂਟਰੀ ਹੋ ਗਈ ਹੈ ਮਹਿੰਦਰ ਭਗਤ ਹੋਰਾਂ ਦੀ।
ਮਹਿੰਦਰ ਭਗਤ ਜਿਹੜੇ ਕਿ ਲੰਬੇ ਟਾਈਮ ਤੋਂ ਇਹਨਾਂ ਨੂੰ ਇੰਤਜ਼ਾਰ ਵੀ ਸੀ ਜਲੰਧਰ ਜਿਮਨੀ ਚੋਣ ਤੋਂ ਬਾਅਦ ਕਿ ਮਿਨਿਸਟਰ ਬਣਨਗੇ, ਤਾਂ ਆਖਿਰਕਾਰ ਉਹ ਮਿਨਿਸਟਰ ਬਣ ਚੁੱਕੇ ਨੇ ਤੇ ਅੱਜ ਉਹਨਾਂ ਵੱਲੋਂ ਸਹੁੰ ਵੀ ਚੱਕ ਲਈ ਗਈ ਹੈ।
ਉਸ ਨੂੰ ਬਣਾ ਲਿਆ ਔਰ ਤਮਾਮ ਜਿਹੜੇ ਵੱਡੇ ਚਿਹਰੇ ਨੇ ਉਹ ਜਲੰਧਰ ਵੈਸਟ ਦੇ ਵਿੱਚ ਮਹਿੰਦਰ ਭਗਤ ਲਈ ਪ੍ਰਚਾਰ ਕਰਦੇ ਹੋਏ ਨਜ਼ਰ ਆਏ।
ਤਾਂ ਤਸਵੀਰਾਂ ਦਿਖਾ ਦਿੰਨੇ ਆ ਮਹਿੰਦਰ ਭਗਤ ਦੀਆਂ, ਲਾਓ ਯਾਰ,
ਤਾਂ ਮਹਿੰਦਰ ਭਗਤ ਤਿੰਨ ਜਿਹੜੇ ਮਹਿਕਮੇ ਦਿੱਤੇ ਨੇ ਉਹਨਾਂ ਨੂੰ, ਫਰੀਡਮ ਫਾਈਟਰ ਵਾਲਾ ਮਹਿਕਮਾ ਦਿੱਤਾ ਹੈ, ਹੋਰ ਜਿਹੜੇ ਮਹਿਕਮੇ ਦਿੱਤੇ ਨੇ ਉਹ
ਤਾਂ ਤਸਵੀਰਾਂ ਦਿਖਾ ਦਿਓ ਜ਼ਰਾ ਪਿੱਛੇ। ਤਾਂ
ਜੀ ਰਵਿੰਦਰ।
ਵੀ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ। ਮਹਿੰਦਰ ਭਗਤ
ਤਾਂ ਸਿੱਧੀਆਂ ਤਸਵੀਰਾਂ ਅਮਿਤ ਅਸੀਂ ਦਿਖਾ ਰਹੇ ਹਾਂ।
ਅਮੂਮਨ ਇਹ ਮਹਿਕਮੇ ਜ਼ਿਆਦਾ ਵੱਡੇ ਨਹੀਂ ਹੁੰਦੇ, ਜ਼ਿਆਦਾ ਦੇ ਵਿੱਚ ਨਹੀਂ ਰਹਿੰਦੇ।
ਜੀ
कि अग्निवीर बहुत उठता
Punjab में।
ਤਾਂ ਇਸ ਵੇਲੇ ਉਹਨਾਂ ਦੇ ਲਈ
ਬਿਲਕੁਲ।
और आप भी लोग जानते हैं, जो डिफेंस है, जो लोग देश की रक्षा के लिए काम करते
ਬਿਲਕੁਲ, ਮਹਿੰਦਰ ਭਗਤ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਸਾਡੇ ਸਹਿਯੋਗੀ ਰਵਿ- ਅ, ਰਵਿੰਦਰ। ਰਵਿੰਦਰ, ਅਸੀਂ ਵੇਖ ਪਾ ਰਹੇ ਹਾਂ ਮਹਿੰਦਰ ਭਗਤ ਇਸ ਵੇਲੇ ਸਕਰੀਨ ਦੇ ਉੱਪਰ ਸਾਨੂੰ ਨਜ਼ਰ ਆ ਰਹੇ ਨੇ। ਮੰਤਰਾਲਾ ਕਿਹੜਾ ਕਿਹੜਾ ਉਹਨਾਂ ਨੂੰ ਮਿਲਿਆ, ਆਪਣੇ ਦਰਸ਼ਕਾਂ ਨੂੰ ਤਦ ਤੱਕ ਦੱਸ ਦਿੰਦੇ ਹਾਂ। ਬਾਗਬਾਨੀ, ਆਜ਼ਾਦੀ ਘੁਲਾਟੀਏ ਦੇ ਨਾਲ ਸੰਬੰਧਿਤ ਮਾਮਲੇ, ਰੱਖਿਆ ਸੇਵਾਵਾਂ ਤੇ ਭਲਾਈ, ਇਹ ਉਹ ਮੰਤਰਾਲੇ ਨੇ ਜਿਹੜੇ ਕਿ ਮਹਿੰਦਰ ਭਗਤ ਨੂੰ ਦਿੱਤੇ ਗਏ ਨੇ, ਜਿੱਦਾਂ ਕਿ ਸਾਡੇ ਸਹਿਯੋਗੀ ਵੀ ਦੱਸ ਰਹੇ ਸੀ।
ਮੈਡਮ, ਤੁਹਾਡਾ ਕੱਲਿਆਂ ਦਾ ਥੋੜੀ ਚੱਲੀ।
ਸਿੱਧਾ ਰੁਖ ਕਰਾਂਗੇ। ਰਵਿੰਦਰ, ਕੀ ਕਹਿ ਰਹੇ ਨੇ ਮਹਿੰਦਰ ਭਗਤ?
ਕੀ ਕਹਿਣਾ ਚਾਹੋਗੇ?
मैं सबसे पहले अरविंद केजरीवाल जी का बहुत बहुत धन्यवाद करता हूं, जिन्होंने मेरे ऊपर विश्वास जताया है, और सरदार भगवंत सिंह मान साहब, जो पंजाब के बहुत ही हरमन प्यारे नेता हैं और मुख्यमंत्री हैं, मैं उनका धन्यवाद करता हूं। उन्होंने मुझे मेरे ऊपर विश्वास जताया है और मैं जो जनता से वादा किया था कि जनता के विकास के लिए चाहे सीवरेज हो, स्ट्रीट लाइट हो, चाहे रोड्स हो, उनको हम पहल के आधार पर बनाएंगे और जनता की सहूलत के लिए, for the betterment of the Punjab public, उनके लिए काम करेंगे।
ਅੱਛਾ ਸਰ, ਤੁਹਾਨੂੰ ਜਿਹੜੇ ਮਹਿਕਮੇ ਦਿੱਤੇ ਗਏ ਆ, ਉਹ ਉਹ ਇੰਨੇ ਇੰਪੋਰਟੈਂਟ ਮਹਿਕਮੇ ਨਹੀਂ ਹੈ। ਫਰੀਡਮ ਫਾਈਟਰ ਜਿਹੜਾ ਮਹਿਕਮਾ ਤੁਹਾਨੂੰ ਦਿੱਤਾ ਗਿਆ, ਡਿਫੈਂਸ ਦਿੱਤਾ ਗਿਆ, ਹਾਰਟੀਕਲਚਰ, ਬਾਗਬਾਨੀ ਦੇ ਵਿੱਚ ਵੀ ਕੋਈ ਬਿਹਤਰ ਬਿਹਤਰ ਕੰਮ ਕਰ ਪਾਓਗੇ ਤੁਸੀਂ? ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ, ਕੋਈ ਵੀ ਡਿਪਾਰਟਮੈਂਟ ਜਿਹੜਾ ਹੈਗਾ ਹੈ, ਹਮੇਸ਼ਾ ਹਰ ਡਿਪਾਰਟਮੈਂਟ ਇੰਪੋਰਟੈਂਸ ਹੁੰਦਾ ਅਗਰ ਕੋਈ ਕੰਮ ਕਰਨਾ ਚਾਹੇ ਤੇ। ਸੋ ਮੇਰੀ ਪ੍ਰਾਇਓਰਟੀ ਹੋਏਗੀ ਜੋ ਵੀ ਮੈਨੂੰ ਮਹਿਕਮੇ ਮਿਲੇ ਨੇ, ਉਹਨਾਂ ਦੇ ਵਿੱਚੋਂ ਜੋ ਲੋਕਾਂ ਦੇ ਨਾਲ ਰਿਲੇਟਡ ਨੇ, ਪਬਲਿਕ ਨਾਲ ਸੰਬੰਧਿਤ ਨੇ, ਉਹ ਤਾਂ ਕਿ ਲੋਕਾਂ ਨੂੰ ਉਹਦਾ ਵੱਧ ਤੋਂ ਵੱਧ ਫਾਇਦਾ ਪਹੁੰਚੇ। ਚਾਹੇ ਕੋਈ ਅਗਰ ਕੋਈ ਡਿਫੈਂਸ ਹੈਗਾ, ਡਿਫੈਂਸ ਵਾਸਤੇ ਜੋ ਲੋਕ ਸਾਡੇ ਦੇਸ਼ ਦੀ ਰੱਖਿਆ ਲਈ ਆਪਣੀਆਂ ਜਾਨਾਂ ਗਵਾਉਂਦੇ ਨੇ, ਆਪਣੇ ਦਿਨ ਰਾਤ ਜਾਗਦੇ ਨੇ, ਉਹਨਾਂ ਦਾ ਧਿਆਨ ਰੱਖਣਾ ਸਾਡਾ ਫਰਜ਼ ਬਣਦਾ ਹੈ। ਔਰ ਮੈਂ ਜੋ ਮਹਿਕਮੇ ਜਿਤਨੇ ਵੀ ਹੈਗੇ ਨੇ, ਸਾਰੇ ਹੀ ਇੰਪੋਰਟੈਂਟ ਮਹਿਕਮੇ ਨੇ, ਤਾਂ ਹੀ ਸਰਕਾਰ ਮਹਿਕਮਾ ਬਣਾਉਂਦੀ ਹੈ। ਸਰਕਾਰ ਹਮੇਸ਼ਾ ਮਹਿਕਮਾ ਉਹ ਬਣਾਉਂਦੀ ਜਿਹਦੀ ਜਨਤਾ ਨੂੰ ਲੋੜ ਹੋਵੇ।
ਠੀਕ ਹੈ। ਤਾਂ ਮਹਿੰਦਰ ਭਗਤ ਜਿਹੜੇ ਹੈਗੇ ਨੇ, ਉਹ ਕਹਿੰਦੇ ਨੇ ਕਿ ਚਾਹੇ ਡਿਪਾਰਟਮੈਂਟ ਬਹੁਤੇ ਵੱਡੇ ਨਹੀਂ ਹੈ। ਡਾਕਟਰ ਰਵਜੋਤ ਸਿੰਘ, ਉਹ ਵੀ ਪਹੁੰਚ ਚੁੱਕੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਡਾਕਟਰ ਰਵਜੋਤ ਸਿੰਘ ਕਾਫੀ ਅਹਿਮ ਡਿਪਾਰਟਮੈਂਟ ਇਹਨਾਂ ਕੋਲੇ ਵੀ ਹੈਗੇ ਨੇ, ਲੋਕਲ ਬਾਡੀ ਮਿਨਿਸਟਰ ਬਣ ਚੁੱਕੇ ਨੇ ਡਾਕਟਰ ਰਵਜੋਤ ਸਿੰਘ। ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰਕਾਰ ਉਹ ਕੀ ਕਹਿੰਦੇ ਨੇ।
ਜੀ ਬਿਲਕੁਲ, ਮੀਡੀਆ ਦਾ ਜਮਾਵੜਾ ਇਸ ਵੇਲੇ ਇੱਥੇ ਪੂਰਾ ਨਜ਼ਰ ਆ ਰਿਹਾ ਹੈ ਔਰ ਮਹਿੰਦਰ ਭਗਤ ਤੋਂ ਬਾਅਦ ਡਾਕਟਰ ਰਵਜੋਤ ਇਸ ਵੇਲੇ ਟੀਵੀ ਸਕਰੀਨ ਦੇ ਉੱਪਰ ਤੁਸੀਂ ਵੇਖ ਪਾ ਰਹੇ ਹੋ।
जी, मैं यही कहूंगा कि जिस मान से जिस मैं नीचे आ जाऊं, एक मिनट है, let me come out है। ठीक है, ठीक है, चलो चलो। मैं
क्या प्राथमिकता रहेंगी आपको कैबिनेट?
मैं वही कह रहा था कि मैं जिस मान से, जिस आस से लोगों ने हमें चुना और जिस मान से, आस से हमें पारी हमारी हाई कमांड ने हमें वो जिम्मेवारी दी है, एक नई पारी, एक जिम- नई जिम्मेवारी, तो हम तनदेही से हम करेंगे। पंजाब के और और जो अर्बन डेवलपमेंट का हमें जो डिपार्टमेंट दिया है, उसको तन या लोकल लोकल बॉडी से ਬਹੁਤ ਵੱਡਾ ਡਿਪਾਰਟਮੈਂਟ ਹੈ, ਬੜੀ ਬੜੀ ਵੱਡੀ ਜ਼ਿੰਮੇਵਾਰੀ ਹੈ।
ਅਹਿਮ ਡਿਪਾਰਟਮੈਂਟ। ਵੀ ਹੈਗੇ ਆ।
ਜੀ ਜੀ ਜੀ।
ਟਾਸਕ ਰਹੂਗਾ ਤੁਹਾਡੇ
तो काफी बड़ी जिम्मेदारी दी गई आप,
या जरूर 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 जी।
तो क्या कहेंगे सर इस पे, क्या कहेंगे?
मेरी यही है कि मैं ईमानदारी से, तनदेही से पूरा जो हमारी जिम्मेवारी दी, हम पूरा लगन से हम काम करेंगे पंजाब की सेवा के लिए और पंजाब को एक नए लेवल पर हम लेके जाएंगे।
ठीक है सर।
जी धन्यवाद जी। जी जी ठीक है जी।
ਤਾਂ ਇਹ ਨੇ ਡਾਕਟਰ ਰਵਜੋਤ ਸਿੰਘ, ਜਿਹੜੇ ਕਿ ਕਹਿ ਰਹੇ ਨੇ ਕਿ ਜੋ ਵੀ ਡਿਪਾਰਟਮੈਂਟ ਮਿਲਿਆ ਤਨਦੇਹੀ ਦੇ ਨਾਲ ਉਹ ਕੰਮ ਕਰਨਗੇ। ਤਾਂ ਇਸ ਤਰੀਕੇ ਨਾਲ ਸਾਰੇ ਲਗਭਗ ਨਵੇਂ ਜਿਹੜੇ ਮੰਤਰੀ ਹੈਗੇ ਆ, ਉਹਨਾਂ ਨੇ ਆਪਣੇ ਆਪਣੇ ਵਿਜ਼ਨ ਦੱਸੇ ਆ। ਕਿਸੇ ਮੰਤਰੀ ਨੂੰ ਕੁਝ ਜ਼ਿਆਦਾ ਡਿਊਟੀ ਮਿਲੀ ਆ, ਵੱਡੇ ਟਾਸਕ ਮਿਲਿਆ ਤੇ ਕਈਆਂ ਨੂੰ ਡਿਪਾਰਟਮੈਂਟ ਥੋੜੇ ਹੌਲੇ ਮਿਲੇ ਆ। ਅਸੀਂ ਤਮਾਮ ਡਿਪਾਰਟਮੈਂਟਸ ਦਾ ਜਿਹੜਾ ਮੁਲਾਂਕਣ ਲਗਾਤਾਰ ਕਰਦੇ ਰਹੇ ਹਾਂ, ਲੇਕਿਨ ਅਗਰ ਮੁੱਖ ਤੌਰ ਤੇ ਗੱਲ ਕਰੀਏ, ਜਿਹੜਾ ਵੀ ਅੱਜ ਪੋਰਟਫੋਲੀਓ ਸਾਹਮਣੇ ਆਇਆ, ਉਹਦੇ ਵਿੱਚ ਇੱਕ ਗੱਲ ਜ਼ਰੂਰ ਹੈ ਕਿ ਜਿਹੜਾ ਪੰਚਾਇਤ ਡਿਪਾਰਟਮੈਂਟ ਹੈਗਾ ਉਹ ਤਨਪ੍ਰੀਤ ਸਿੰਘ ਸੋਹਣਟਰਿਆ ਕੋਲੇ ਚਲਿਆ ਗਿਆ।
ਹੂੰ
ਅੱਗੇ ਪੰਚਾਇਤੀ ਇਲੈਕਸ਼ਨ ਨੇ, ਹੁਣ ਦੇਖਣਾ ਹੋਵੇਗਾ ਕਿ ਇਹਨਾਂ ਪੰਚਾਇਤੀ ਇਲੈਕਸ਼ਨਸ ਦੇ ਵਿੱਚ ਉਹਨਾਂ ਦੀ ਕਾਰਗੁਜ਼ਾਰੀ ਭੂਮਿਕਾ ਕੀ ਰਹਿੰਦੀ ਆ, ਕਿਉਂਕਿ ਇੱਕ ਵੱਡਾ ਟਾਸਕ ਹੋ ਜਾਂਦਾ।
ਹੂੰ
ਹਾਲਾਂਕਿ ਇਹਨਾਂ ਵੱਲੋਂ ਆਪਣੀ ਜ਼ਿੰਮੇਵਾਰੀ ਪੂਰੀ ਕਰ ਦਿੱਤੀ ਗਈ ਹੈ, ਹੁਣ ਸਟੇਟ ਇਲੈਕਸ਼ਨ ਕਮਿਸ਼ਨ ਨੇ ਦੇਖਣਾ ਕਿ ਕਿਸ ਤਰੀਕੇ ਨਾਲ ਇਲੈਕਸ਼ਨ ਕਰਵਾਏ ਜਾਣੇ ਆ, ਲੇਕਿਨ ਇੱਕ ਨਾ ਕਿਤੇ ਨਾ ਕਿਤੇ ਜ਼ਿੰਮੇਵਾਰੀ ਪੰਚਾਇਤ ਮੰਤਰੀ ਦੀ ਵੀ ਥੋੜੀ ਬਣ ਜਾਂਦੀ।
ਬਿਲਕੁਲ ਹੂੰ ਬਿਲਕੁਲ ਵਾਕਈ ਜੀ ਜ਼ਿੰਮੇਵਾਰੀਆਂ ਵੱਡੀਆਂ ਨੇ। ਜੇਕਰ ਇੱਥੇ ਅਹੁਦੇ ਵੱਡੇ ਦਿੱਤੇ ਗਏ ਨੇ ਤਾਂ ਜ਼ਿੰਮੇਵਾਰੀਆਂ ਵੀ ਵੱਡੀਆਂ ਲਾਜ਼ਮੀ ਸਮਝੀਆਂ ਜਾ ਸਕਦੀਆਂ। ਔਰ ਸਹੀ ਕਿਹਾ ਤੁਸੀਂ, ਖਾਸ ਤੌਰ ਤੇ ਪੰਚਾਇਤ ਵਿਭਾਗ ਦੇ ਉੱਪਰ ਨਜ਼ਰਾਂ ਟਿਕੀਆਂ ਰਹਿਣਗੀਆਂ, ਨਿਗਾਹਾਂ ਟਿਕੀਆਂ ਰਹਿਣਗੀਆਂ ਕਿ ਪੰਚਾਇਤੀ ਚੋਣਾਂ ਤੋਂ ਠੀਕ ਪਹਿਲਾਂ ਇਸ ਢੰਗ ਦੇ ਨਾਲ ਪੰਚਾਇਤ ਮੰਤਰੀ ਬਦਲ ਦਿੱਤਾ ਜਾਣਾ, ਇਹ ਕੀ ਕੁਝ ਇੰਪੈਕਟ ਵਿਖਾਏਗਾ। ਬਣੇ ਰਹੋ ਰਵਿੰਦਰ ਸਾਡੇ ਨਾਲ। ਆਪਣੇ ਦਰਸ਼ਕਾਂ ਨੂੰ ਇੱਕ ਵਾਰ ਮੁੜ ਤੋਂ ਦੱਸ ਦਿੰਦੇ ਹਾਂ ਕਿਹੜਾ ਕਿਹੜਾ ਪੋਰਟਫੋਲੀਓ, ਕਿਹੜਾ ਕਿਹੜਾ ਮੰਤਰਾਲਾ ਕਿਹੜੇ ਕਿਹੜੇ ਮੰਤਰੀ ਨੂੰ ਸੌਂਪਿਆ ਗਿਆ। ਨਵੇਂ ਮੰਤਰੀਆਂ ਨੂੰ ਵਿਭਾਗਾਂ ਦੀ ਵੰਡ ਕਰ ਦਿੱਤੀ ਗਈ ਹੈ। ਕਿਹੜਾ ਕਿਹੜਾ ਮੰਤਰਾਲਾ ਕਿਹੜੇ ਕਿਹੜੇ ਮੰਤਰੀ ਨੂੰ ਮਿਲਿਆ, ਇਹ ਤੁਹਾਡੇ ਟੀਵੀ ਸਕਰੀਨ ਦੇ ਉੱਪਰ ਤੁਸੀਂ ਵੇਖ ਪਾ ਰਹੇ ਹੋ। ਤਾਂ ਪੰਜਾਬ ਕੈਬਨਿਟ ਦੇ ਵਿੱਚ ਅੱਜ ਵੱਡਾ ਫੇਰਬਦਲ ਕੀਤਾ ਗਿਆ ਤੇ ਨਾਲ ਦੇ ਨਾਲ ਨਵੇਂ ਬਣੇ ਮੰਤਰੀਆਂ ਨੂੰ ਵਿਭਾਗਾਂ ਦੀ ਵੰਡ ਵੀ ਕਰ ਦਿੱਤੀ ਗਈ ਹੈ। ਇਸ ਵੱਡੀ ਖਬਰ ਦੇ ਉੱਪਰ ਨਜ਼ਰ ਬਣੀ ਰਹੇਗੀ, ਹੋਰ ਵੀ ਕੁਝ ਖਬਰਾਂ ਦੇ ਉੱਪਰ ਪਾਵਾਂਗੇ ਝਾਤ ਛੋਟੇ ਜਿਹੇ ਇਸ ਬ੍ਰੇਕ ਦੇ ਉਸ ਪਾਰ ਛੇਤੀ ਮੁੜ ਪਰਤਾਂਗੇ, ਬਣੇ ਰਹੋ ਸਾਡੇ ਨਾਲ।